ਜਿਹੜਾ ਤੁਸੀਂ ਰਾਜਿਆਂ ਮਹਾਰਾਜਿਆਂ ਦਾ ਨੁਸਖਾ ਦੱਸਿਆ ਸੀਗਾ।
ਅੱਛਾ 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 ਅੱਛਾ। ਦੇਖੋ, ਉਹ ਜਿਹੜਾ ਨੁਸਖਾ ਹੈ ਹੈ ਤਾਂ ਰਾਜੇ ਮਹਾਰਾਜਿਆਂ ਦਾ ਸ਼ਾਹੀ ਨੁਸਖਾ ਸੀਗਾ। ਪਿਛਲੀ ਵਾਰੀ ਮੈਂ ਤੁਹਾਨੂੰ ਸਾਰੀ ਮੇਰੇ ਖਿਆਲ ਬੁੱਕ ਦੇ ਦਰਸ਼ਨ ਵੀ ਕਰਾਏ ਸੀ, ਪਈ ਆ। ਤੇ ਉਹ ਗ੍ਰਸਤੀ ਜੀਵਨ ਵਾਸਤੇ ਬਹੁਤ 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 ਕਾਰਗਰ ਸਿੱਧ ਹੋਇਆ, ਜਿਹਦੇ ਵਿੱਚ ਸਪਰਮ ਕਾਊਂਟ ਦੀ ਗਿਣਤੀ ਘਟ ਜਾਣੀ ਉਹ ਬਹੁਤ ਵਧੀਆ ਤਰੀਕੇ ਨਾਲ ਪੂਰੀ ਕਰਦਾ ਹੈ। ਇਹ ਮਤਲਬ ਇੰਨਾ ਜ਼ਿਆਦਾ ਜ਼ਬਰਦਸਤ ਨੁਸਖਾ ਹੈ ਨਾ, ਉਹਦਾ ਤੁਹਾਨੂੰ ਮੈਂ ਦਿਖਾਉਣਾ ਆਹ ਤੁਹਾਨੂੰ ਇਹਦੇ ਵਿੱਚ ਕੀ ਆ। ਹਾਂ, ਆਹ ਸਾਰਾ ਨੁਸਖਾ ਮੇਰੇ ਖਿਆਲ ਪਿਆ ਆ। ਇਹਦੇ 'ਚ ਵੈਜ ਅਤੇ ਨੋਨ ਵੈਜ ਦੋ ਤਰ੍ਹਾਂ ਦਾ ਹੁੰਦਾ।
ਅੱਛਾ।
ਆਹ ਸਾਰਾ ਨੋਨ ਵੈਜ ਹੈ, ਇਹਦੇ ਵਿੱਚ ਤਿੰਨ ਚਾਰ ਆਈਟ ਤਿੰਨ ਕੁ ਚੀਜ਼ਾਂ ਹੁੰਦੀਆਂ ਜਿਹੜੀਆਂ ਨੋਨ ਵੈਜ ਪੈ ਜਾਂਦੀਆਂ ਨੇ ਉਹ।
ਹੂੰ
ਆਹ ਆਹ ਨੁਸਖਾ ਹੈਗਾ ਉਹ।
ਹੂੰ।
ਇਹਦੀ ਜੇ ਕਿਸੇ ਨੂੰ ਫੋਟੋ ਚਾਹੀਦੀ ਹੈ, ਵੈਸੇ ਤਾਂ ਮੈਂ ਪਿਛਲੀ ਵਾਰੀ ਵੀ ਕਿਹਾ ਸੀਗਾ ਵੀ ਫੋਟੋ ਖਿੱਚ ਲਓ, ਇਹਦਾ ਸਕਰੀਨਸ਼ਾਟ ਲੈ ਕੇ ਬੰਦਾ ਆਪਣਾ ਨੋਟ ਕਰ ਸਕਦਾ ਜਿਹਨੇ ਵੀ ਨੋਟ ਕਰਨਾ ਹੈ। ਇਹ ਐਡੀ ਪਾਵਰਫੁੱਲ ਮਤਲਬ ਦਵਾਈ ਆ ਗ੍ਰਸਤੀ ਜੀਵਨ ਵਾਸਤੇ ਵੀ ਜਿਹਨੂੰ ਆਮ ਬੰਦੇ ਦੇ ਵੱਸ ਦਾ ਵੀ ਰੋਗ ਨਹੀਂ ਹੈਗਾ। ਵੀ ਮੈਂ ਅਗਲਾ ਕਹੇ ਵੀ ਚਲੋ ਜੀ ਹਰੇਕ ਹੀ ਲੈ ਲੂਗਾ, ਹਰੇਕ ਦੇ ਵੱਸ ਦਾ ਰੋਗ ਨਹੀਂ। ਘੱਟ ਤੋਂ ਘੱਟ ਚਾਲੀ ਪੰਤਾਲੀ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਏ ਤੱਕ ਇਹਦੇ ਵਿੱਚ ਸਮਾਨ ਪੈਂਦਾ ਹੈ।
ਸਮਾਨ ਪੈਂਦਾ।
ਹੂੰ ਤਿੰਨ ਮਹੀਨੇ ਦਾ ਕੋਰਸ ਤਕਰੀਬਨ ਪੰਜਾਹ ਕੁ ਹਜ਼ਾਰ ਰੁਪਈਆ ਖਿੱਚ ਕੇ ਲੈ ਜਾਂਦਾ ਹੈ।
ਹੂੰ
ਹਾਂ, ਬਹੁਤ ਵਧੀਆ ਕਾਰਗਰ ਨੁਸਖੇ ਨੇ। ਬਾਕੀ ਹੋਰ ਸਸਤੇ ਵੀ ਹੈਗੇ ਆ, ਪਰ ਜੇ ਜੇ ਨੱਚਣਾ ਹੀ ਆ ਫਿਰ ਚੰਗੀ ਤਰ੍ਹਾਂ ਹੀ ਨੱਚਿਆ, ਕਿਹੜਾ ਰੋਜ਼ ਨੱਚਣਾ। ਤਿੰਨ ਕੁ ਮਹੀਨੇ ਵਧੀਆ ਦਾ ਕੋਰਸ ਕਰ ਲਵੇ ਤਾਂ ਬੈਟਰ ਆ।
ਇੱਕ ਵਾਰੀ ਜਾਣਕਾਰੀ ਦੇ ਸਕਦੇ ਹੋ ਨੁਸਖੇ ਬਾਰੇ ਵੀ ਕੀ ਕੀ ਪਾਇਆ, ਉਸ ਦੇ ਬਾਰੇ ਵੀ ਜ਼ਰੂਰ ਜਾਣਕਾਰੀ।
ਹਾਂ, ਇਹਦੇ ਵਿੱਚ ਲੈ ਲਓ, ਇਹਦੇ ਵਿੱਚ
ਨਾਨ ਵੈਜ ਦਾ ਵੀ ਦੱਸ ਦਿਓ, ਵੈਜ ਦਾ ਵੀ ਦੱਸ ਦਿਓ ਤੇ ਬੈਨੀਫਿਟਸ ਬਾਰੇ ਪ੍ਰੋਪਰਲੀ ਇੱਕ ਵਾਰੀ ਜਾਣਕਾਰੀ ਦਿਓ।
ਮੈਂ ਦੱਸਦਾ। ਜੀ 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 ਇਹ 'ਚ ਸ਼ਿਲਾਜੀਤ, ਸਫੈਦ ਮੁਸਲੀ, ਸਾਲਮ ਪੰਜਾ, ਸਾਲਮ ਮਿਸ਼ਰੀ, ਇਰਾਨੀ ਅਕਰਕਰਾ, ਰੂਮੀ ਮਸਤਗੀ, ਤਵਾਸੀਰ ਅਸਲੀ, ਛੋਟੀ ਇਲਾਇਚੀ, ਕਿੱਕਰ ਦੀ ਗੂੰਦ, ਕਤੀਰਾ ਗੂੰਦ, ਮਲੰਗਾ, ਸਰਦ ਚੀਨੀ, ਗੋਕਸ਼ਰੂ, ਤਾਲ ਮਖਾਣਾ, ਸਿੰਮਲ ਮੁਸਲੀ, ਖੁਰਾਸਾਨੀ, ਪਾਨ ਦੀ ਜੜ, ਸਤਾਵਰ, ਅਸ਼ਵਗੰਧਾ, ਨੱਕ ਛਿਕਣੀ, ਕੌਂਚ ਬੀਜ, ਵਧਾਰੇ ਦੀ ਜੜ, ਜੈਫਲ, ਜੈਵਿੱਤਰੀ, ਬਿਰਾਹੀ ਕੰਦ, ਈਸਬਗੋਲ, ਤਰਵੰਗ ਭਸਮ, ਕੇਸਰ, ਚਾਂਦੀ ਭਸਮ, ਵੰਗ ਭਸਮ, ਮਿਸ਼ਰੀ, ਮਘਾਂ, ਲੌਂਗ, ਜਵਾਹਰ ਮੋਰਾ, ਨੌ ਰਤਨ, ਸੋਨਾ ਭਸਮ। ਸੋਨਾ ਭਸਮ ਤਾਂ ਇਹਦੇ ਵਿੱਚ ਮਤਲਬ ਦੋ ਗ੍ਰਾਮ ਹੀ ਪੈਂਦੀ ਆ। ਵਸੰਤ ਕੁਸਮਾਕਰ ਰਸ, ਪੁਨਰਨਵਾ, ਪੁ- ਪੁਸ਼ਪ ਧਨਵਾ, ਮਨ ਮੰਥ ਰਸ, ਸਿੱਧ ਮਕਰ ਧਵਜ, ਅਤੁਲ ਸ਼ਕਤੀ, ਪੁਨਰਨਵਾ ਮੰਡੂਰ, ਬ੍ਰਹਮੀ ਵੱਟੀ, ਸ਼ੰਖ ਪੁਸ਼ਪੀ, ਗੋਲ ਦਾਲਚੀਨੀ, ਛੋਟੀ ਮੱਖੀ ਦਾ ਸ਼ਹਿਦ ਪੈਣਾ ਇਹਦੇ 'ਚ, ਵੱਡੀ ਮੱਖੀ ਦਾ ਸ਼ਹਿਦ ਨਹੀਂ ਪਾਉਣਾ ਕਿਉਂਕਿ ਇਹ ਸਾਰੀ ਕੀਤੀ ਕਰਾਈ ਦੀ ਸੁਆਹ ਕਰ ਦਿੰਦਾ।
ਅੱਛਾ।
ਛੋਟੀ ਮੱਖੀ ਦਾ ਸ਼ਹਿਦ ਹੀ ਪਊਗਾ ਇਹਦੇ 'ਚ, ਠੀਕ ਹੈ। ਇਹਦੇ ਵਿੱਚ ਦੋ ਤਿੰਨ ਜਿਮ- ਜਿਵੇਂ ਆਪਣਾ ਇਹਦੇ ਵਿੱਚ ਆ ਗਈ ਅ, ਜੁੰਡ ਤੇ ਰੇਗਮਾਹੀ।
ਹੂੰ।
ਇਹ ਦੋ ਨੌਨ ਵੈਜ ਹੁੰਦੀਆਂ ਨੇ, ਜਿਹਨੇ ਕਿਸੇ ਨੇ ਪਾਉਣੀ ਆ, ਜਿਹੜਾ ਖਾਂਦਾ ਉਹ ਖਾ ਸਕਦਾ, ਜਿਹਨੇ ਨਹੀਂ ਖਾਂਦਾ ਉਹ ਨਾ ਪਾਵੇ।
ਨੋਨ ਵੈਜ। ਬਸ ਫਿਰ ਬਸ ਸਾਰਾ ਨੁਸਖਾ ਵੈਜੀਟੇਰੀਅਨ।
ਬਾਕੀ ਸਾਰਾ ਵੈਜੀਟੇਰੀਅਨ ਹੀ ਆ ਇਹ।
ਤੁਸੀਂ ਭਸਮਾਂ ਦੀ ਗੱਲ ਕੀਤੀ ਤਾਂ ਭਸਮਾਂ ਤੇ ਆ ਜਾਂਦੇ ਆ। ਕਈ ਲੋਕ ਇਹ ਕਹਿੰਦੇ, ਮੈਂ ਪਿੱਛੇ ਕੁਝ ਪੜ੍ਹ ਵੀ ਰਿਹਾ ਸੀ, ਜਾਣਕਾਰੀ ਵੀ ਲੈ ਰਿਹਾ ਸੀ ਵੀ ਸੋਨਾ ਭਸਮ ਲੋਕੀ ਪ੍ਰਮੋਟ ਤਾਂ ਇੰਨੀ ਕਰਦੇ ਆ, ਪਰ ਸੋਨਾ ਭਸਮ ਨੇ ਲੋਕਾਂ ਨੂੰ ਨੁਕਸਾਨ ਬੜੇ ਕਰਤੇ, ਕਿਡਨੀਆਂ ਤੱਕ ਡੈਮੇਜ ਕਰਤੀਆਂ। ਇਸ ਹਿਸਾਬ ਦੀ ਸੋਨਾ ਭਸਮ ਜਿਹੜੀ ਆ ਨੁਕਸਾਨਦਾਇਕ ਵੀ ਹੋ ਸਕਦੀ ਆ। ਪਰ ਵੈਦ ਜਿਹੜੇ ਨੇ ਵੀਡੀਓਜ਼ ਪਾਉਂਦੇ ਆ, ਭਸਮ ਖਾਓ, ਦਵਾਈਆਂ ਬਣਾ ਕੇ ਦੇ ਦਿੰਦੇ ਆ, ਲੋਕੀ ਸਿੱਧੇ ਤੌਰ ਤੇ ਖਾਣਾ ਸ਼ੁਰੂ ਕਰ ਦਿੰਦੇ ਆ ਅਤੇ ਉਸ ਤੋਂ ਬਾਅਦ ਐਡਾ ਵੱਡਾ ਨੁਕਸਾਨ ਹੋ ਜਾਂਦਾ, ਕਿਡਨੀਆਂ ਤੱਕ ਡੈਮੇਜ ਹੋ ਜਾਂਦੀਆਂ।
ਨਹੀਂ, ਬਿਲਕੁਲ ਤੁਹਾਡੀ ਬਿਲਕੁਲ ਗੱਲ ਨਾਲ ਮੈਂ ਸਹਿਮਤ ਹਾਂ। ਉਹਦੇ 'ਚ ਇੱਦਾਂ ਹੈ, ਕੁਛ ਬੰਦੇ ਜਿਹੜੇ ਅੱਜ ਟੀ ਵੀ 'ਤੇ ਐਡ ਦਿੰਦੇ ਨੇ, ਜਿਹੜੇ ਸਾਹਮਣੇ ਨਹੀਂ ਆਉਂਦੇ, ਪਹਿਲੀ ਗੱਲ ਤੇ ਸਾਹਮਣੇ ਨਹੀਂ ਆਉਂਦੇ, ਨੁਸਖੇ ਦੱਸਦੇ ਆ।
ਹੂੰ ਨੁਸਖੇ ਦੱਸਦੇ ਆ।
ਆਪਾਂ ਨੂੰ ਵੀ ਸੋਚਣਾ ਚਾਹੀਦਾ ਵੀ ਜਿਹੜਾ ਬੰਦਾ ਫੇਸ 'ਤੇ ਸਾਹਮਣੇ ਨਹੀਂ ਆ ਰਿਹਾ, ਉਹਦੇ ਨੁਸਖੇ ਨੂੰ ਕਿਉਂ ਆਪਾਂ ਵਾਰ-ਵਾਰ ਫੋਲੋ ਕਰਦੇ ਹਾਂ?
ਹੂੰ ਹੂੰ
ਉਹ ਦੇਖਣਾ ਹੀ ਨਹੀਂ ਚਾਹੀਦਾ। ਕਿਉਂ ਉਹਨਾਂ ਨੇ ਇੱਧਰ ਉੱਧਰ ਚੱਕੀਆਂ ਚੀਜ਼ਾਂ 'ਤੇ ਦੱਸੀ ਜਾਂਦੇ ਆ, ਆਪਾਂ ਉਹਨਾਂ ਨੂੰ ਚੱਕ ਕੇ ਵਰਤਣਾ ਸ਼ੁਰੂ ਕਰਦੇ ਹਾਂ। ਨੌਲੇਜ ਨਹੀਂ ਹੁੰਦੀ ਆਪਾਂ ਨੂੰ ਵੀ ਕਿਹੜੀ ਮਾਤਰਾ ਕਿੰਨੀ ਵਰਤਣੀ ਆ।
ਹੂੰ ਹੂੰ
ਹੁਣ ਮੈਂ ਤੁਹਾਨੂੰ ਇਹਦੇ ਵਿੱਚ ਦੱਸਾਂ, ਇਹ ਤਕਰੀਬਨ ਅੱਠ ਸੌ ਨੱਬੇ ਗ੍ਰਾਮ ਦਾ weight ਹੈ ਇਹਦਾ ਸਾਰਾ।
ਅੱਛਾ।
ਅੱਠ ਸੌ ਨੱਬੇ ਗ੍ਰਾਮ ਦੇ ਵਿੱਚ ਦੋ ਗ੍ਰਾਮ ਸੋਨਾ ਪੈਣਾ।
ਹੂੰ
ਹੁਣ ਦੋ ਗ੍ਰਾਮ ਸੋਨਾ ਪੈਣਾ, ਹੁਣ ਅਗਲਾ ਕਹੂਗਾ ਵੀ ਮੈਂ ਤਾਂ ਯਾਰ ਪੈਸੇ ਖਰਚਦਾ, ਮੈਂ ਦੋ ਦੀ ਬਜਾਏ ਚੱਕ ਕੇ ਦਸ ਗ੍ਰਾਮ ਪਾ ਦੇਵਾਂ ਜਾਂ ਪੰਜ ਗ੍ਰਾਮ ਪਾ ਦੇਵਾਂ, ਉਹ ਨੁਕਸਾਨ ਹੀ ਕਰਨਾ। ਇਸੇ ਤਰ੍ਹਾਂ ਕਈ ਭਸਮਾਂ ਹੁੰਦੀਆਂ ਨੇ, ਜਿਵੇਂ ਲੋਹ ਭਸਮਾ ਬਹੁਤ ਖਤਰਨਾਕ ਹੈ ਜੇ ਕੱਚੀ ਰਹਿ ਜਾਵੇ, ਕਿਡਨੀਆਂ ਗਈਆਂ।
ਜੇ ਕੱਚੀ ਰਹੇ। ਹੂੰ
ਅਸੀਂ ਕਦੇ ਵੀ ਇੱਦਾਂ ਮਤਲਬ ਮਾੜੀ ਕੰਪਨੀ ਦਾ ਲੋੜ ਹੀ ਨਹੀਂ ਹੈਗੀ। ਡਾਬਰ ਦਾ ਸਾਡੇ ਕੋਲ ਆ ਦੇਖੋ ਕਿੱਡਾ ਬਾਹਰ ਢੇਰ ਲੱਗਿਆ ਪਿਆ, ਸਾਰੀਆਂ ਸੋ ਸੋਨਾ ਭਸਮ ਜਾਂ ਹੋਰ ਸੋਨੇ ਵਾਲੀਆਂ ਚੀਜ਼ਾਂ ਜਿੰਨੀਆਂ ਪਈਆਂ ਸਾਰੀਆਂ ਡਾਬਰ ਦੀਆਂ ਪਈਆਂ ਨੇ, ਅਸੀਂ ਵਰਤਦੇ ਨਹੀਂ ਹੈਗੇ ਦੂਜੀਆਂ। ਕਿੰਨਾ ਕੁ ਫਰਕ ਪੈ ਜਾਊਗਾ ਜੇ ਆਪਾਂ ਰੇਟ ਵਾਈਜ਼ ਵੀ ਜਾਈਏ, ਦੋ ਚਾਰ ਪੰਜ ਹਜ਼ਾਰ ਦਾ ਹੀ ਭਰਨ ਨਾ, ਇੰਨਾ ਕੁ ਫਰਕ ਪੈ ਜਾਊਗਾ।
ਹੂੰ
ਜਦੋਂ ਸਾਡੇ ਕੋਲੋਂ ਗਾਹਕ ਪੇਸ਼ੈਂਟ ਪੈਸੇ ਪੂਰੇ ਦਿੰਦਾ, ਫਿਰ ਉਹਨੂੰ ਚੀਜ਼ ਤਾਂ ਵਧੀਆ ਦਿਓ।
ਹੂੰ
ਜੇ ਅਸੀਂ ਪੰਜ ਸੌ ਕਹਿ ਤਾ ਤਾਂ ਪੰਜ ਸੌ ਦੇ ਜਾਣਾ, ਜੇ ਅਸੀਂ ਪੰਜ ਹਜ਼ਾਰ ਕਹਿ ਤਾ ਪੰਜ ਹਜ਼ਾਰ ਦੇ ਜਾਣਾ, ਫਿਰ ਅਸੀਂ ਕੋਈ ਕੰਜੂਸੀ ਕਰੀ ਆਪਣੇ ਉਹ ਨਹੀਂ।
ਹੂੰ
ਉਹ ਮੈਂ ਸਾਰਿਆਂ ਨੂੰ ਕਹਿੰਦਾ ਵੀ ਜੇ ਮਾਲ ਵਰਤਣਾ ਤਾਂ ਵਧੀਆ ਬ੍ਰਾਂਡ ਵਰਤੋ, ਕਿਸੇ ਦੇਸੀ ਕੰਪਨੀ ਦਾ ਦੋ ਚਾਰ ਪੈਸੇ ਦੇ ਸਸਤੇ ਦੇ ਚੱਕਰ 'ਚ ਨਹੀਂ ਪੈਣਾ।
ਕਈ ਵਾਰੀ ਨਾ ਵੈਦ ਇਹੋ ਜਿਹੀਆਂ ਦਵਾਈਆਂ ਵੀ ਦੇ ਦਿੰਦੇ ਆ ਵੀ ਜਿਹਦੇ ਵਿੱਚ ਪਤਾ ਲੱਗਦਾ ਵੀ ਇਹ ਅੰਗਰੇਜ਼ੀ ਦਵਾਈ ਮਿਕਸ ਕੁੱਟ ਕੇ ਪਾਈ ਹੋਈ ਆ, ਸਾਫ਼ ਪਤਾ ਲੱਗਦਾ।
ਜਦੇ ਪਤਾ ਲੱਗਣਾ। ਦੇਖੋ ਜਦੋਂ ਆਪਾਂ ਕਰਦੇ ਹਾਂ ਆਯੁਰਵੈਦ ਦਾ ਕੰਮ ਕਰਦੇ ਹਾਂ ਨਾ, ਅੰਗਰੇਜ਼ੀ ਦਵਾਈ ਤਾਂ ਖਾਣੀ ਤਾਂ ਬਾਅਦ ਦੀ ਗੱਲ ਹੈ, ਜੀਭ 'ਤੇ ਟੱਚ ਕਰਦੇ ਜਦੇ ਦੱਸ ਦਿੰਦੀ ਹੈ ਵੀ ਕੀ ਚੀਜ਼ ਆ।
ਹੂੰ
ਉਹਦਾ ਟੇਸਟ ਹੁਣ ਲੋਕਾਂ ਨੇ ਖਾਧੇ ਹੋਏ ਹੀ ਨੇ, ਜਿਹੜੇ ਬੰਦੇ ਹੁਣ ਲੱਗੇ ਹੋਏ ਅੰਗਰੇਜ਼ੀ ਦਵਾਈਆਂ 'ਤੇ ਆ, ਉਹਨਾਂ ਨੂੰ ਤਾਂ ਆਯੁਰਵੈਦ ਖਾਣ 'ਚ ਉਹਦੇ ਜਦੇ ਪਤਾ ਲੱਗ ਜਾਣਾ।
ਹੂੰ ਹੂੰ
ਸਾਡੇ ਵਾਲੀ ਦਵਾਈ ਦਾ ਅਤੇ ਉਹਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ ਮੈਂ
ਜਿਹੜੇ ਹੁਣ ਜਿਹੜੇ ਅੰਗਰੇਜ਼ੀ ਪਾਉਂਦੇ ਨੇ ਉਹਨਾਂ ਦਾ ਤਾਂ ਹੁਣ ਰੱਬ ਹੀ ਰਾਖਾ, ਕੀ ਕਰ ਸਕਦੇ ਆਪਾਂ ਉਹਨਾਂ ਨੂੰ ਕਿਸੇ ਤੋਂ। ਅੱਜ ਕੱਲ੍ਹ ਜਿਸ ਮੁਲਕ ਦੇ ਵਿੱਚ ਮੈਂ ਕਈ ਵਾਰੀ ਮੈਨੂੰ ਆ ਕੇ ਕਹਿਣਗੇ ਜੀ ਸਾਡਾ ਆਹ ਸਾਡਾ ਸੋਨਾ ਭਸਮ, ਕਈ ਕੰਪਨੀ ਵਾਲੇ ਆਉਂਦੇ ਆ, ਸਾਡੀ ਸੋਨਾ ਭਸਮ ਆਹ ਰੇਟ ਆ ਔਰ ਪਿਓਰ, ਇਹਨੂੰ ਜਿੱਥੇ ਮਰਜ਼ੀ ਚੈੱਕ ਕਰਾ ਲਓ। ਮੈਂ ਆਖਿਆ ਇਸ ਮੁਲਕ ਦੀ ਗੱਲ ਕਰਦਾ ਜਿੱਥੇ ਬੱਚਿਆਂ ਨੂੰ ਜੰਮਦਿਆਂ ਨੂੰ ਯਾਰ ਦੁੱਧ ਨਹੀਂ ਪਿਓਰ ਮਿਲਦਾ, ਸੋਨਾ ਕਿੱਥੋਂ ਪੂਰਾ ਦੇ ਦੋਗੇ?
ਜਿਸ ਬੱਚਿਆਂ ਨੂੰ ਜੰਮਦਿਆਂ ਨੂੰ ਦੁੱਧ ਪੂਰਾ ਨਹੀਂ ਪਿਓਰ ਮਿਲ ਸਕਦਾ, ਬਾਕੀ ਚੀਜ਼ਾਂ ਤੇ ਕਿੱਥੋਂ ਆਸ ਰੱਖੀ ਜਾਂਦੀ ਆ? ਇਸ ਕਰਕੇ ਅਸੀਂ ਕਦੇ ਇਹਦੇ ਨਾਲ ਸਮਝੌਤਾ ਨਹੀਂ ਕਰਦੇ, ਕਦੇ ਅਸੀਂ ਬ੍ਰਾਂਡ ਮਾੜਾ ਨਹੀਂ ਵਰਤਦੇ।
ਹੂੰ। ਮੈਂ ਸੁਣਿਆ ਤੁਸੀਂ ਪਹਿਲਾਂ ਨੁਸਖਾ ਦੱਸਿਆ ਸੀ, ਹੁਣ ਨੁਸਖਾ ਆਪ ਬਣਾ ਕੇ ਵੀ ਰੱਖ ਲਿਆ।
ਨਹੀਂ, ਲੋਕਾਂ ਨੂੰ ਬਣ ਲੋਕ ਜਿੰਨੇ ਵੀ ਹੈਗੇ ਉਹਨਾਂ ਨੂੰ ਬਹੁਤ ਮੈਨੂੰ ਆਉਂਦੇ ਵੀ ਭੇਜ ਦਿਓ ਜੀ, ਅਸੀਂ WhatsApp WhatsApp 'ਤੇ ਉਹਨਾਂ ਨੂੰ ਭੇਜ ਭੇਜ ਕੇ ਇਹਨਾਂ ਦੀਆਂ ਫੋਟੋਆਂ ਵੀ ਥੱਕ ਗਿਆ। ਲੇਕਿਨ ਉਹ ਇੱਕ ਹੀ ਮੈਨੂੰ ਪਿਛਲੇ ਮੇਰੇ ਖਿਆਲ ਹਫ਼ਤਾ ਕੁ ਹੋ ਗਿਆ, ਮੋਹਾਲੀ ਤੋਂ ਫੋਨ ਆਇਆ। ਉਹ ਸਰਦਾਰ ਜੀ ਨੇ ਨੁਸਖਾ ਤਾਂ ਬਣਾ ਲਿਆ, ਸਮਾਨ ਲਿਆਂਦਾ, ਮੈਨੂੰ ਕਹਿੰਦਾ ਵੈਦ ਜੀ ਸੱਤਰ ਹਜ਼ਾਰ ਰੁਪਇਆ ਲੱਗ ਗਿਆ ਵੀ ਇਹ ਨੁਸਖਾ ਤਾਂ ਬੜਾ ਮਹਿੰਗਾ। ਮੈਂ ਕਿਹਾ ਯਾਰ ਸੱਤਰ ਹਜ਼ਾਰ ਜ਼ਿਆਦਾ ਲਾ ਲਿਆ, ਵੀ ਪੰਤਾਲੀ ਕੁ ਹਜ਼ਾਰ ਦਾ ਬਣਦਾ ਇਹ, ਬਿਆਲੀ ਤਰਤਾਲੀ ਕੁ ਹਜ਼ਾਰ ਦਾ ਸਮਾਨ ਬਣਦਾ, ਵੀ ਸੱਤਰ ਹਜ਼ਾਰ ਜ਼ਿਆਦਾ ਲਾ ਲਿਆ। ਕਹਿੰਦਾ ਉਹਨਾਂ ਨੇ ਆਹ ਰੇਟ ਲਾਇਆ। ਮੈਂ ਕਿਹਾ ਵੀ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਪਹਿਲੀ ਗੱਲ ਤਾਂ ਚਲੋ ਸੱਤਰ ਵੀ ਲੱਗ ਗਿਆ ਹੋਊਗਾ ਉਹਦਾ, ਫਿਰ ਵੀ ਇਹ ਕਿਹਾ ਨਹੀਂ ਜਾ ਸਕਦਾ ਕਿ ਉਹਨਾਂ ਨੇ ਉਹਨਾਂ ਨੂੰ ਕੋਈ ਚੀਜ਼ਾਂ ਪਿਓਰ ਵੀ ਦਿੱਤੀਆਂ, ਕਿਉਂਕਿ ਆਯੁਰਵੈਦ ਨੂੰ ਬੇੜਾ ਗਰਕ ਕਰਨ ਵਾਲੇ ਸਾਡੇ ਪੰਸਾਰੀ ਭਰਾ ਵੀ ਬਹੁਤ ਸਿਰੇ ਤੱਕ ਕਰ ਜਾਂਦੇ ਨੇ, ਸਿਰੇ ਤੱਕ ਜਾਂਦੇ ਨੇ।
ਪਿਓਰ ਵੀ ਦੇ ਸਿਰੇ ਤੱਕ ਜਾਂਦੇ।
ਇਹਨਾਂ।